ਇਹ ਸਰਕਾਰ ਦਾ ਨੰਗਾ ਚਿਹਰਾ ਦੇਖੋ, ਦੇਖੋ। ਅੱਜ ਸਾਨੂੰ ਇਹ ਜ਼ਬਰਦਸਤੀ ਬੱਸਾਂ ਦੇ ਵਿੱਚ ਭਰ ਕੇ ਲੈ ਕੇ ਜਾ ਰਹੇ ਨੇ। ਕਿੰਨੀਆਂ ਮੇਰੇ ਨਾਲ ਦੀਆਂ ਕੁੜੀਆਂ ਦੀਆਂ ਚੁੰਨੀਆਂ ਰੁਲ ਗਈਆਂ, ਬਾਲ ਖੁੱਲ ਗਏ, ਸੜਕ ਤੇ ਮਰ ਰਹੀਆਂ ਨੇ ਉਹ ਇਸ ਗੰਦੀ ਸਰਕਾਰ ਕਰਕੇ। ਸਾਡਾ ਇਹ ਕਸੂਰ ਹੈ ਕਿ ਅਸੀਂ ਪੰਜਾਬ ਚੁਣਿਆ ਰਹਿਣ ਵਾਸਤੇ? ਸਾਡਾ ਇਹ ਕਸੂਰ ਹੈ ਕਿ ਅਸੀਂ ਇੰਨੇ ਪੜ੍ਹਿਆ ਲਿਖਿਆ ਵਰਗ ਹਾਂ, ਅਸੀਂ ਅਨਪੜ੍ਹ ਨਹੀਂ? ਸਾਡਾ ਇਹ ਕਸੂਰ ਹੈ? ਇਹ ਸਰਕਾਰ ਸੋਸ਼ਲ ਮੀਡੀਆ ਦੀ ਸਰਕਾਰ ਹੈ।
ਅੱਜ ਇਹਦੇ ਉਹ ਵਾਅਦੇ ਕਿੱਥੇ ਨੇ ਜਿਹੜੇ ਇਹਨੇ ਲੋਕਾਂ ਨਾਲ ਕੀਤੇ ਸੀ ਵੀ ਮੈਂ ਲੋਕਾਂ ਦੀ ਗੱਲ ਸੁਣੂੰਗਾ? ਅਸੀਂ ਇਹਨੂੰ ਗੱਲ ਸੁਣਾਉਣ ਆਏ ਆ। ਅੱਜ ਇਹ ਕਿਉਂ ਖੁੱਡ 'ਚ ਵੜਿਆ ਬੈਠਾ?
ਜਦੋਂ ਹਾਈ ਕੋਰਟ ਨੇ ਕਿਹਾ ਕਿ ਇਹਨਾਂ ਸਾਰਿਆਂ ਨਿਯੁਕਤੀ ਪੱਤਰ ਦੇ ਕੇ ਕਾਲਜਾਂ ਦੇ ਵਿੱਚ ਵਾੜੋ, ਤੇ ਹਾਈ ਕੋਰਟ ਦਾ ਆਰਡਰ ਵੀ ਨਹੀਂ ਮੰਨਦੇ, ਇਹ ਹਾਈ ਕੋਰਟ ਤੋਂ ਉੱਪਰ ਹੋ ਗਏ। PhD, net, MPhil, ਇੰਨੇ ਪੜ੍ਹੇ ਲਿਖੇ ਵਰਗ ਹੈ। ਤੁਸੀਂ ਸੋਚ ਸਕਦੇ ਹੋ, ਜੇ ਇੰਨੇ ਪੜ੍ਹੇ ਲਿਖੇ ਵਰਗ ਦਾ ਇਹ ਹਾਲ ਹੈ ਤਾਂ ਹੋਰ ਵਰਗਾਂ ਦਾ ਕੀ ਹਾਲ ਹੋਵੇਗਾ?
ਆਪਦੇ ਪੱਲੋਂ ਇਹਨਾਂ ਨੇ ਕੋਈ ਰੁਜ਼ਗਾਰ ਨਹੀਂ ਦਿੱਤਾ। ਜਿਹੜਾ ਰੁਜ਼ਗਾਰ ਸਾਨੂੰ 3 ਸਾਲ ਪਹਿਲਾਂ ਮਿਲਿਆ ਹੋਇਆ ਸੀ, ਉਹ ਰੁਜ਼ਗਾਰ ਵੀ ਸਾਡੇ ਤੋਂ ਖੋਇਆ ਜਾ ਰਿਹਾ।
ਹਾਂਜੀ।
ਇਹ ਪੰਜਾਬ ਦੀ ਅਸੀਂ 1158 ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ, ਜਿਨ੍ਹਾਂ ਬਾਰੇ bhagwant mann ਕਹਿੰਦਾ ਕਿ ਮੈਂ ਭਰਤੀ ਪੂਰੀ ਕਰਤੀ, ਪਰ ਆ ਅਸੀਂ ਉਮੀਦਵਾਰ ਆ। ਇਹ ਜਿਹੜਾ bhagwant mann ਆ, ਕਾਰਪੋਰੇਟਰ ਦਾ ਦਲਾਲ ਆ ਇਹ।
ਹਾਏ ਹਾਏ ਹਾਏ, ਆਹ ਦੇਖ ਲਓ ਜੀ, ਅਸੀਂ ਸਮਾਜ ਦਾ ਸਭ ਤੋਂ ਪੜ੍ਹਿਆ ਲਿਖਿਆ ਵਰਗ ਆ। ਅੱਜ ਸਾਨੂੰ ਇਹ ਜ਼ਬਰਦਸਤੀ ਬੱਸਾਂ ਦੇ ਵਿੱਚ ਭਰ ਕੇ ਲੈ ਕੇ ਜਾ ਰਹੇ ਨੇ। ਸਾਨੂੰ ਸੀਐਮ ਨਾਲ, ਕੇਜਰੀਵਾਲ ਨਾਲ ਗੱਲ ਵੀ ਨਹੀਂ ਕਰਨ ਦਿੱਤੀ ਜਾ ਰਹੀ। ਅਸੀਂ 4 1158 ਦੇ ਉਮੀਦਵਾਰ ਹਾਂ, 411 ਆ। ਸਾਨੂੰ ਇਹਨਾਂ ਨੇ ਪੰਜਾਬੀ ਇੰਗਲਿਸ਼ ਵਾਲਿਆਂ ਨੂੰ ਇੱਥੇ ਸੜਕਾਂ ਤੇ ਰੋਲਣ ਲਈ ਮਜਬੂਰ ਕੀਤਾ ਹੈ। ਸਾਡੇ ਨਾਲ ਧੱਕਾ ਕਰ ਰਹੀ ਹੈ ਸਰਕਾਰ, ਕੁੱਟਸ਼ਾਹੀ ਕਰ ਰਹੀ ਹੈ। ਕਿੰਨੀਆਂ ਮੇਰੇ ਨਾਲ ਦੀਆਂ ਕੁੜੀਆਂ ਦੀਆਂ ਚੁੰਨੀਆਂ ਰੁਲ ਗਈਆਂ, ਬਾਲ ਖੁੱਲ ਗਏ, ਸੜਕ ਤੇ ਮਰ ਰਹੀਆਂ ਨੇ ਉਹ ਇਸ ਗੰਦੀ ਸਰਕਾਰ ਕਰਕੇ। ਜਿਹੜੇ ਇਹਨਾਂ ਨੇ ਵਾਅਦੇ ਕੀਤੇ, ਇੱਕ ਵਾਅਦਾ ਪੂਰਾ ਨਹੀਂ ਕੀਤਾ। ਇਹ ਬਹੁਤ ਹੀ ਘਟੀਆ ਸਰਕਾਰ ਹੈ।
ਪੜ੍ਹੇ ਲਿਖੇ ਲੋਕਾਂ ਨਾਲ ਤਾਂ ਕਹਿੰਦੀ ਸਰਕਾਰ ਕਹਿੰਦੀ ਸੀ ਅਸੀਂ ਬਹੁਤ ਨੌਕਰੀਆਂ ਦੇ ਰਹੇ ਹਾਂ, ਰੁਜ਼ਗਾਰ ਦੇ ਰਹੇ ਹਾਂ, ਅਸੀਂ ਤਾਂ ਤੁਹਾਡੀ ਸਰਕਾਰ ਹੈ।
ਇਹ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ, ਇਹਦਾ ਨੰਗਾ ਚਿਹਰਾ ਸਰਕਾਰ ਦਾ ਤੁਸੀਂ ਦੇਖ ਰਹੇ ਹੋ। ਸਾਨੂੰ ਜ਼ਬਰਦਸਤੀ ਧੱਕੇ ਨਾਲ ਭਰ ਕੇ ਲੈ ਕੇ ਜਾਇਆ ਜਾ ਰਿਹਾ ਹੈ। ਅੰਦਰ ਇਹ ਦਿਖਾਣਗੇ ਕਿ ਅਸੀਂ ਬਹੁਤ ਚੰਗੇ ਕੰਮ ਕੀਤੇ। ਪੰਡਾਲ ਦੇ ਅੰਦਰ ਕਿਸੇ ਵੀ ਬੰਦੇ ਨੂੰ ਸਾਨੂੰ ਐਂਟਰ ਨਹੀਂ ਕਰਨ ਦਿੱਤਾ ਗਿਆ, ਜਦੋਂ ਕਿ ਸਾਡੇ ਕੋਲ ਕੋਈ ਹਥਿਆਰ ਨਹੀਂ ਸੀ, ਕੋਈ ਪਿਸਤੌਲ ਨਹੀਂ ਸੀ, ਕੁਝ ਨਹੀਂ ਸੀ। ਅਸੀਂ ਸਿਰਫ ਆਪਣੀ ਗੱਲ ਕਹਿਣ ਜਾ ਰਹੇ ਸੀ। ਸਾਨੂੰ ਗੱਲ ਵੀ ਨਹੀਂ ਕਹਿਣ ਦਿੱਤੀ ਗਈ, ਸਾਨੂੰ ਸਾਡੀ ਗੱਲ ਵੀ ਨਹੀਂ ਕਹਿਣ ਦਿੱਤੀ ਗਈ। ਅਸੀਂ 411 1158 ਜੋ ਬੱਸ ਦੇ
ਲੱਗਦਾ ਹੈ ਸਰਕਾਰ ਮੁਲਾਜ਼ਮਾਂ ਦੀ ਹੈ, ਆਮ ਲੋਕਾਂ ਦੀ ਸਰਕਾਰ ਹੈ ਇਹ ਲੱਗਦਾ ਹੈ?
ਇਹ ਨਾ ਜਿਹੜਾ ਇਹ ਮੁੱਖ ਮੰਤਰੀ ਵੋਟਾਂ ਤੋਂ ਪਹਿਲਾਂ ਕਹਿੰਦਾ ਸੀ ਵੀ ਰੈਲੀਆਂ 'ਚ ਜਾ ਕੇ ਇਹਨਾਂ ਨੇਤਾਵਾਂ ਨੂੰ ਸਵਾਲ ਕਰੋ ਤੇ ਸਵਾਲ ਕਰਕੇ ਇਹਨਾਂ ਨੂੰ ਪੁੱਛੋ ਇਹਨਾਂ ਨੇ ਲੋਕਾਂ ਦਾ ਕੀ ਕੀਤਾ।
ਬਿਲਕੁਲ ਵੀ ਨਹੀਂ ਹੈਗੀ।
ਅਸੀਂ ਜਦੋਂ ਅੱਜ ਇਹਦੀ ਰੈਲੀ 'ਚ ਇਹਨੂੰ ਸਵਾਲ ਕਰਨ ਆਏ ਆ, ਸਾਡੇ ਨਾਲ ਆਹ ਸਲੂਕ ਕੀਤਾ ਜਾ ਰਿਹਾ। ਕੁੜੀਆਂ ਨੂੰ, ਮੁੰਡਿਆਂ ਨੂੰ ਖਿੱਚ ਧੂਹ ਕੇ ਗੱਡੀ 'ਚ ਬੰਦ ਕੀਤਾ ਜਾਂਦਾ, ਸਾਨੂੰ ਥਾਣੇ 'ਚ ਡੱਕਣ ਲੈ ਕੇ ਜਾ ਰਹੇ ਨੇ। ਅੱਜ ਇਹਦੇ ਉਹ ਵਾਅਦੇ ਕਿੱਥੇ ਨੇ ਜਿਹੜੇ ਇਹਨੇ ਲੋਕਾਂ ਨਾਲ ਕੀਤੇ ਸੀ ਵੀ ਮੈਂ ਲੋਕਾਂ ਦੀ ਗੱਲ ਸੁਣੂੰਗਾ? ਅਸੀਂ ਇਹਨੂੰ ਗੱਲ ਸੁਣਾਉਣ ਆਏ ਆ। ਅੱਜ ਇਹ ਕਿਉਂ ਖੁੱਡ 'ਚ ਵੜਿਆ ਬੈਠਾ? ਅਸੀਂ ਇਹਨੂੰ ਪੁੱਛਣ ਆਏ ਆ।
ਅਸੀਂ 411 ਪੰਜਾਬੀ, ਹਿੰਦੀ, ਇੰਗਲਿਸ਼ ਤੇ ਲਾਇਬ੍ਰੇਰੀਅਨ ਹੈ। ਸਾਨੂੰ ਕੋਈ ਨਿਯੁਕਤੀ ਪੱਤਰ ਨਹੀਂ ਦਿੱਤਾ ਗਿਆ ਤੇ ਮੀਡੀਆ ਦੇ ਉੱਪਰ ਪ੍ਰਚਾਰ ਕਰ ਰਹੇ ਹੈ ਕਿ ਅਸੀਂ 1158 ਭਰਤੀ ਪੂਰੀ ਕਰਤੀ। ਇਹਨੇ ਕੋਈ ਭਰਤੀ ਪੂਰੀ ਨਹੀਂ ਕੀਤੀ। ਅਸੀਂ ਆਹ ਸੜਕਾਂ ਦੇ ਉੱਪਰ ਰੁਲ ਰਹੇ ਹਾਂ। ਇਹ ਭਰਤੀ ਅੱਧ ਵਿਚਕਾਰ ਰੁਲੀ ਹੋਈ ਹੈ, ਠੀਕ ਹੈ। ਤੇ ਅਸੀਂ PhD, net, MPhil, ਇੰਨੇ ਪੜ੍ਹੇ ਲਿਖੇ ਵਰਗ ਹੈ। ਤੁਸੀਂ ਸੋਚ ਸਕਦੇ ਹੋ, ਜੇ ਇੰਨੇ ਪੜ੍ਹੇ ਲਿਖੇ ਵਰਗ ਦਾ ਇਹ ਹਾਲ ਹੈ ਤਾਂ ਹੋਰ ਵਰਗਾਂ ਦਾ ਕੀ ਹਾਲ ਹੋਵੇਗਾ, ਤੁਸੀਂ ਆਪ ਉਮੀਦ ਲਾ ਸਕਦੇ ਹੋ। ਸਾਡਾ ਇਹ ਕਸੂਰ ਹੈ ਕਿ ਅਸੀਂ ਪੰਜਾਬ 'ਚ ਉੱਡਿਆ ਰਹਿਣ ਵਾਸਤੇ? ਸਾਡਾ ਇਹ ਕਸੂਰ ਹੈ ਕਿ ਅਸੀਂ ਇੰਨੇ ਪੜ੍ਹੇ ਲਿਖੇ ਵਰਗ ਹਾਂ, ਅਸੀਂ ਅਨਪੜ੍ਹ ਨਹੀਂ? ਸਾਡਾ ਇਹ ਕਸੂਰ ਹੈ? ਇਹ ਸਰਕਾਰ ਸੋਸ਼ਲ ਮੀਡੀਆ ਦੀ ਸਰਕਾਰ ਹੈ। ਸੋਸ਼ਲ ਮੀਡੀਆ ਤੇ ਦਿਖਾਉਂਦੀ ਹੈ ਆਪਣੇ ਆਪ ਨੂੰ, ਉਹ ਸਰਕਾਰ ਇਹ ਨਹੀਂ ਹੈਗੀ। ਇਹ ਸਰਕਾਰ ਦਾ ਨੰਗਾ ਚਿਹਰਾ ਦੇਖੋ, ਦੇਖੋ ਪੰਜਾਬ ਦੇ ਲੋਕੋ, ਦੇਖੋ, ਇਹ ਨੰਗਾ ਚਿਹਰਾ ਹੈ। ਇਹ ਪੰਜਾਬ ਸਰਕਾਰ ਦਾ ਨੰਗਾ ਚਿਹਰਾ ਤੁਸੀਂ ਦੇਖ ਸਕਦੇ ਹੋ। ਜੋ ਵਾਅਦੇ ਕਰਦੀ ਹੈ, ਉਹਨਾਂ ਦੇ ਵਿੱਚੋਂ ਕੋਈ ਵਾਅਦੇ ਤੇ ਪੂਰੀ ਨਹੀਂ ਉਤਰਦੀ।
ਲੋਕ ਬਾਗੋ ਬਾਗ ਆ, ਸਾਡੇ ਤੋਂ ਖੁਸ਼ ਆ, ਖੁਸ਼ ਆ।
ਬਾਈ ਬਾਗੋ ਬਾਗ ਨਹੀਂ, ਲੋਕ ਬਹੁਤ ਦੁਖੀ ਨੇ, ਬਹੁਤ ਜ਼ਿਆਦਾ ਦੁਖੀ ਨੇ। ਸ਼ਬਦਾਂ ਦੇ ਵਿੱਚ ਆਪਣਾ ਦੁੱਖ ਬਿਆਨ ਨਹੀਂ ਕਰ ਸਕਦੇ। ਪਰ ਸਰ, ਫਰਕ ਸਿਰਫ ਇੰਨਾ ਹੈ ਕਿ ਦੁਖੀ ਲੋਕਾਂ ਨੂੰ ਇਹ ਕੈਮਰੇ ਦੇ ਉੱਪਰ ਆਉਣ ਨਹੀਂ ਦਿੰਦੇ। ਇਹ ਸਿਰਫ ਜੋ ਲੋਕਾਂ ਨੂੰ ਜਿਹੜੇ ਇਹਨਾਂ ਦੇ ਖਰੀਦੇ ਹੋਏ ਨੇ, ਉਹਨਾਂ ਨੂੰ ਕੈਮਰੇ ਤੇ ਆਉਣ ਦਿੰਦੇ ਆ। ਇਸੇ ਲਈ ਸੋਸ਼ਲ ਮੀਡੀਆ ਸਰਕਾਰ ਹੈ, ਇਹ ਲੋਕਾਂ ਦੀ ਸਰਕਾਰ ਨਹੀਂ ਹੈਗੀ।
ਇਹ ਜੇ ਲੋਕ ਖੁਸ਼ ਹੋਣ ਤਾਂ ਇਹਨਾਂ ਦੀਆਂ ਰੈਲੀਆਂ 'ਚ ਕਿਉਂ ਆਉਣ? ਅੱਜ ਕਿਸਾਨ ਯੂਨੀਅਨ ਦਾ ਧਰਨਾ, DTF ਦਾ ਧਰਨਾ, ਮੈਰੀਟੋਰੀਅਸ ਯੂਨੀਅਨ ਦਾ ਧਰਨਾ, 1158 ਯੂਨੀਅਨ ਦਾ ਧਰਨਾ, ਇੰਨੀਆਂ ਯੂਨੀਅਨਾਂ ਦਾ ਧਰਨਾ ਕਿਉਂ ਆ ਜੇ ਲੋਕ ਖੁਸ਼ੀ ਨੇ? ਕਿਉਂਕਿ ਇਹਨਾਂ ਨੇ ਵੀ ਉਹੀ ਕੁਝ ਕੀਤਾ ਜੋ ਪਿਛਲੀਆਂ ਸਰਕਾਰਾਂ ਨੇ ਕੀਤਾ ਸੀ। ਇਹ ਕਹਿੰਦੇ ਨੇ ਵੀ ਪੁਰਾਣੀਆਂ ਸਰਕਾਰਾਂ ਨੇ 70 ਸਾਲ 'ਚ ਕੀ ਕੀਤਾ, ਅਸੀਂ ਦਿਨਾਂ 'ਚ ਠੀਕ ਕਰ ਦਾਂਗੇ। ਅਸੀਂ ਇਹਨਾਂ ਨੂੰ ਸਵਾਲ ਪੁੱਛਣ ਆਏ ਆ ਵੀ ਤੁਸੀਂ 2.5 ਸਾਲਾਂ 'ਚ ਕੀ ਕੀਤਾ? ਜਿਹੜੀ ਭਰਤੀ ਡਬਲ ਬੈਂਚ ਤੋਂ ਅਸੀਂ ਕੇਸ ਜਿੱਤ ਚੁੱਕੇ ਆ, ਉਸ ਭਰਤੀ ਪੂਰੀ ਕਰਨ ਦੀ ਇਹਦੀ ਹਿੰਮਤ ਨਹੀਂ ਹੈਗੀ। ਹੋਰ ਇਹ ਲੋਕਾਂ ਦਾ ਕੀ ਕੰਮ ਕਰਨਗੇ? ਆਪਦੇ ਪੱਲੋਂ ਇਹਨਾਂ ਨੇ ਕੋਈ ਰੁਜ਼ਗਾਰ ਨਹੀਂ ਦਿੱਤਾ। ਜਿਹੜਾ ਰੁਜ਼ਗਾਰ ਸਾਨੂੰ 3 ਸਾਲ ਪਹਿਲਾਂ ਮਿਲਿਆ ਹੋਇਆ ਸੀ, ਉਹ ਰੁਜ਼ਗਾਰ ਵੀ ਸਾਡੇ ਤੋਂ ਖੋਇਆ ਜਾ ਰਿਹਾ। ਸਾਡੇ ਹੀ ਨਾਲ ਦੇ 600 ਬੰਦੇ ਇੱਕ ਮਹੀਨਾ ਪਹਿਲਾਂ ਜੁਆਇਨ ਕਰ ਚੁੱਕੇ ਨੇ ਤੇ ਅਸੀਂ ਬਾਹਰ ਬੈਠੇ ਸੜਕਾਂ ਤੇ ਇਹਨਾਂ ਦੇ ਡੰਡੇ ਖਾ ਰਹੇ ਹਾਂ। ਇਹ ਸਿੱਖਿਆ ਕ੍ਰਾਂਤੀ ਆ? ਅਸੀਂ ਇਹ ਮੁੱਖ ਮੰਤਰੀ ਨੂੰ ਅੱਜ ਪੁੱਛਣ ਆਏ ਆ। ਇਹ ਵਾਅਦੇ ਕਰੀ ਜਾਂਦਾ, ਚੁਟਕਲੇ ਸੁਣਾਈ ਜਾਂਦਾ, ਪਰ ਸਾਡੀ ਗੱਲ ਨਹੀਂ ਸੁਣਦਾ ਹੈਗਾ। ਅੱਜ ਵੀ 2 ਮਿੰਟ 'ਚ ਕੀ ਜਵਾਬ ਦਊਗਾ ਇਹ ਸਾਨੂੰ? 25 ਸਤੰਬਰ ਨੂੰ ਇਹ ਮੀਟਿੰਗ ਕਰਕੇ ਕਹਿੰਦਾ ਸੀ ਵੀ 3 ਦਿਨਾਂ 'ਚ ਭਰਤੀ ਪੂਰੀ ਕਰ ਦੂੰਗਾ। ਅੱਜ ਤੁਸੀਂ ਦੇਖ ਲਓ ਵੀ ਨਵੰਬਰ ਸਾਰਾ ਲੰਘਣ ਵਾਲਾ ਹੋ ਗਿਆ, ਪਰ ਇਹਨਾਂ ਦੀ ਬਿਊਰੋਕ੍ਰੇਸੀ, ਇਹਨਾਂ ਦਾ ਸਿੱਖਿਆ ਮੰਤਰੀ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ ਹੈਗਾ। ਸਾਨੂੰ ਆਪਣੀ ਗੱਲ ਕਹਿਣ ਲਈ ਇਹਨਾਂ ਦੀ ਰੈਲੀ 'ਚ ਆਉਣਾ ਪਿਆ ਤੇ ਰੈਲੀ ਵਿੱਚ ਵੀ ਤੁਹਾਡੇ ਸਾਹਮਣੇ ਸਾਡੇ ਨਾਲ ਕੀ ਸਲੂਕ ਕੀਤਾ ਜਾ ਰਿਹਾ। ਜੇ ਇਸ ਮੁੱਖ ਮੰਤਰੀ ਦੀ ਹਿੰਮਤ
ਇਹਨਾਂ ਨੂੰ ਇਹ ਪੁੱਛੋ ਵੀ ਇਹ ਹਾਈ ਕੋਰਟ ਦਾ ਆਰਡਰ ਪੂਰਾ ਕਿਉਂ ਨਹੀਂ ਕਰ ਰਹੇ? ਜਦੋਂ ਹਾਈ ਕੋਰਟ ਨੇ ਕਿਹਾ ਕਿ ਇਹਨਾਂ ਸਾਰਿਆਂ ਨਿਯੁਕਤੀ ਪੱਤਰ ਦੇ ਕੇ ਕਾਲਜਾਂ ਦੇ ਵਿੱਚ ਵਾੜੋ, ਤੇ ਹਾਈ ਕੋਰਟ ਦਾ ਆਰਡਰ ਵੀ ਨਹੀਂ ਮੰਨਦੇ। ਇਹ ਹਾਈ ਕੋਰਟ ਤੋਂ ਉੱਪਰ ਹੋ ਗਏ। ਇਹਨਾਂ ਨੂੰ ਇਹ ਸਵਾਲ ਪੁੱਛੋ।
ਸਾਡੇ ਕਿਸਾਨ ਯੂਨੀਅਨ ਵਾਲੇ ਪਿਓ ਦਾਦੇ ਜਿਹੜੇ ਸਾਡੀ ਹਮਾਇਤ ਤੇ ਆਏ ਆ, ਸਾਡੇ ਸਾਹਮਣੇ ਬੈਠੇ, ਉਹਨਾਂ ਨੂੰ ਉਠਾਉਣ ਵਾਸਤੇ ਵੀ ਉਹ ਦੇਖੋ ਪੁਲਿਸ ਦਾ, ਪ੍ਰਸ਼ਾਸਨ ਦਾ ਜ਼ਬਰ ਦੇਖੋ, ਉਹ ਦੇਖੋ, ਉਹਨੂੰ ਉਠਾਉਣ ਵਾਸਤੇ ਸੱਦਿਆ ਹੋਇਆ ਸਾਰਿਆਂ ਨੂੰ।
ਹਾਂਜੀ।
ਇਹ ਪੰਜਾਬ ਦੀ ਅਸੀਂ 1158 ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ, ਜਿਨ੍ਹਾਂ ਬਾਰੇ ਭਗਵੰਤ ਮਾਨ ਕਹਿੰਦਾ ਕਿ ਮੈਂ ਭਰਤੀ ਪੂਰੀ ਕਰਤੀ, ਪਰ ਆਹ ਅਸੀਂ ਉਮੀਦਵਾਰ ਆ। ਇਹ ਜਿਹੜਾ ਭਗਵੰਤ ਮਾਨ ਆ, ਕਾਰਪੋਰੇਟਰ ਦਾ ਦਲਾਲ ਆ ਇਹ।
ਹਾਏ ਹਾਏ।
ਹਾਏ, ਆਹ ਦੇਖ ਲਓ ਜੀ, ਅਸੀਂ ਸਮਾਜ ਦਾ ਸਭ ਤੋਂ ਪੜ੍ਹਿਆ ਲਿਖਿਆ ਵਰਗ ਆ। ਅੱਜ ਸਾਨੂੰ ਇਹ ਜ਼ਬਰਦਸਤੀ ਬੱਸਾਂ ਦੇ ਵਿੱਚ ਭਰ ਕੇ ਲੈ ਕੇ ਜਾ ਰਹੇ ਨੇ। ਸਾਨੂੰ ਸੀਐਮ ਨਾਲ, ਕੇਜਰੀਵਾਲ ਨਾਲ ਗੱਲ ਵੀ ਨਹੀਂ ਕਰਨ ਦਿੱਤੀ ਜਾ ਰਹੀ। ਅਸੀਂ 400 1158 ਦੇ ਉਮੀਦਵਾਰ ਹਾਂ, 411 ਆ। ਸਾਨੂੰ ਇਹਨਾਂ ਨੇ ਪੰਜਾਬੀ ਇੰਗਲਿਸ਼ ਵਾਲਿਆਂ ਨੂੰ ਇੱਥੇ ਸੜਕਾਂ ਤੇ ਰੋਲਣ ਲਈ ਮਜਬੂਰ ਕੀਤਾ ਹੈ। ਸਾਡੇ ਨਾਲ ਧੱਕਾ ਕਰ ਰਹੀ ਹੈ ਸਰਕਾਰ, ਕੁੱਟਸ਼ਾਹੀ ਕਰ ਰਹੀ ਹੈ। ਕਿੰਨੀਆਂ ਮੇਰੇ ਨਾਲ ਦੀਆਂ ਕੁੜੀਆਂ ਦੀਆਂ ਚੁੰਨੀਆਂ ਰੁਲ ਗਈਆਂ, ਬਾਲ ਖੁੱਲ ਗਏ, ਸੜਕ ਤੇ ਮਰ ਰਹੀਆਂ ਨੇ ਉਹ ਇਸ ਗੰਦੀ ਸਰਕਾਰ ਕਰਕੇ। ਜਿਹੜੇ ਇਹਨਾਂ ਨੇ ਵਾਅਦੇ ਕੀਤੇ, ਇੱਕ ਵਾਅਦਾ ਪੂਰਾ ਨਹੀਂ ਕੀਤਾ। ਇਹ ਬਹੁਤ ਹੀ ਘਟੀਆ ਸਰਕਾਰ ਹੈ।
ਪੜ੍ਹੇ ਲਿਖੇ ਲੋਕਾਂ ਨਾਲ ਤਾਂ ਕਹਿੰਦੀ ਸਰਕਾਰ ਕਹਿੰਦੀ ਸੀ ਅਸੀਂ ਬਹੁਤ ਨੌਕਰੀਆਂ ਦੇ ਰਹੇ ਹਾਂ, ਰੁਜ਼ਗਾਰ ਦੇ ਰਹੇ ਹਾਂ, ਅਸੀਂ ਤਾਂ ਤੁਹਾਡੀ ਸਰਕਾਰ ਹੈ।
ਇਹ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ, ਇਹਦਾ ਨੰਗਾ ਚਿਹਰਾ ਸਰਕਾਰ ਦਾ ਤੁਸੀਂ ਦੇਖ ਰਹੇ ਹੋ। ਸਾਨੂੰ ਜ਼ਬਰਦਸਤੀ ਧੱਕੇ ਨਾਲ ਭਰ ਕੇ ਲੈ ਕੇ ਜਾਇਆ ਜਾ ਰਿਹਾ ਹੈ। ਅੰਦਰ ਇਹ ਦਿਖਾਣਗੇ ਕਿ ਅਸੀਂ ਬਹੁਤ ਚੰਗੇ ਕੰਮ ਕੀਤੇ। ਪੰਡਾਲ ਦੇ ਅੰਦਰ ਕਿਸੇ ਵੀ ਬੰਦੇ ਨੂੰ ਸਾਨੂੰ ਐਂਟਰ ਨਹੀਂ ਕਰਨ ਦਿੱਤਾ ਗਿਆ, ਜਦੋਂ ਕਿ ਸਾਡੇ ਕੋਲ ਕੋਈ ਹਥਿਆਰ ਨਹੀਂ ਸੀ, ਕੋਈ ਪਿਸਤੌਲ ਨਹੀਂ ਸੀ, ਕੁਝ ਨਹੀਂ ਸੀ। ਅਸੀਂ ਸਿਰਫ ਆਪਣੀ ਗੱਲ ਕਹਿਣ ਜਾ ਰਹੇ ਸੀ, ਸਾਨੂੰ ਗੱਲ ਵੀ ਨਹੀਂ ਕਹਿਣ ਦਿੱਤੀ ਗਈ, ਸਾਨੂੰ ਸਾਡੀ ਗੱਲ ਵੀ ਨਹੀਂ ਕਹਿਣ ਦਿੱਤੀ ਗਈ।
ਜਿਹੜਾ
ਅਸੀਂ 411 1158 ਜੋ ਬੱਸ ਦੇ
ਲੱਗਦਾ ਹੈ ਸਰਕਾਰ ਮੁਲਾਜ਼ਮਾਂ ਦੀ ਹੈ, ਆਮ ਲੋਕਾਂ ਦੀ ਸਰਕਾਰ ਹੈ ਇਹ ਲੱਗਦਾ ਹੈ?
ਇਹ ਨਾ ਜਿਹੜਾ ਇਹ ਮੁੱਖ ਮੰਤਰੀ ਵੋਟਾਂ ਤੋਂ ਪਹਿਲਾਂ ਕਹਿੰਦਾ ਸੀ ਵੀ ਰੈਲੀਆਂ 'ਚ ਜਾ ਕੇ ਇਹਨਾਂ ਨੇਤਾਵਾਂ ਨੂੰ ਸਵਾਲ ਕਰੋ ਤੇ ਸਵਾਲ ਕਰਕੇ ਇਹਨਾਂ ਨੂੰ ਪੁੱਛੋ ਇਹਨਾਂ ਨੇ ਲੋਕਾਂ ਦਾ ਕੀ ਕੀਤਾ।
ਬਿਲਕੁਲ ਵੀ ਨਹੀਂ ਹੈਗੀ। ਇਹ
ਅਸੀਂ ਜਦੋਂ ਅੱਜ ਇਹਦੀ ਰੈਲੀ 'ਚ ਇਹਨੂੰ ਸਵਾਲ ਕਰਨ ਆਏ ਆ, ਸਾਡੇ ਨਾਲ ਆਹ ਸਲੂਕ ਕੀਤਾ ਜਾ ਰਿਹਾ। ਕੁੜੀਆਂ ਨੂੰ, ਮੁੰਡਿਆਂ ਨੂੰ ਖਿੱਚ ਧੂ ਕੇ ਗੱਡੀ 'ਚ ਬੰਦ ਕੀਤਾ ਜਾਂਦਾ, ਸਾਨੂੰ ਥਾਣੇ 'ਚ ਡੱਕਣ ਲੈ ਕੇ ਜਾ ਰਹੇ ਨੇ। ਅੱਜ ਇਹਦੇ ਉਹ ਵਾਅਦੇ ਕਿੱਥੇ ਨੇ ਜਿਹੜੇ ਨੇ ਲੋਕਾਂ ਨਾਲ ਕੀਤੇ ਸੀ ਵੀ ਮੈਂ ਲੋਕਾਂ ਦੀ ਗੱਲ ਸੁਣੂੰਗਾ? ਅਸੀਂ ਇਹਨੂੰ ਗੱਲ ਸੁਣਾਉਣ ਆਏ ਆ, ਅੱਜ ਇਹ ਕਿਉਂ ਖੁੱਡ 'ਚ ਵੜਿਆ ਬੈਠਾ? ਅਸੀਂ ਇਹਨੂੰ ਪੁੱਛਣ ਆਏ ਆ।
ਅਸੀਂ 411 ਪੰਜਾਬੀ, ਹਿੰਦੀ, ਇੰਗਲਿਸ਼ ਤੇ ਲਾਇਬ੍ਰੇਰੀਅਨ ਹੈ। ਸਾਨੂੰ ਕੋਈ ਨਿਯੁਕਤੀ ਪੱਤਰ ਨਹੀਂ ਦਿੱਤਾ ਗਿਆ ਤੇ ਮੀਡੀਆ ਦੇ ਉੱਪਰ ਪ੍ਰਚਾਰ ਕਰ ਰਹੇ ਹੈ ਕਿ ਅਸੀਂ 1158 ਭਰਤੀ ਪੂਰੀ ਕਰਤੀ। ਇਹਨੇ ਕੋਈ ਭਰਤੀ ਪੂਰੀ ਨਹੀਂ ਕੀਤੀ। ਅਸੀਂ ਆਹ ਸੜਕਾਂ ਦੇ ਉੱਪਰ ਰੁਲ ਰਹੇ ਹਾਂ, ਇਹ ਭਰਤੀ ਅੱਧ ਵਿਚਕਾਰ ਰੁਲੀ ਹੋਈ ਹੈ, ਠੀਕ ਹੈ। ਤੇ ਅਸੀਂ PhD, net, MPhil, ਇੰਨੇ ਪੜ੍ਹੇ ਲਿਖੇ ਵਰਗ ਹੈ। ਤੁਸੀਂ ਸੋਚ ਸਕਦੇ ਹੋ, ਜੇ ਇੰਨੇ ਪੜ੍ਹੇ ਲਿਖੇ ਵਰਗ ਦਾ ਇਹ ਹਾਲ ਹੈ ਤਾਂ ਹੋਰ ਵਰਗਾਂ ਦਾ ਕੀ ਹਾਲ ਹੋਵੇਗਾ, ਤੁਸੀਂ ਆਪ ਉਮੀਦ ਲਾ ਸਕਦੇ ਹੋ। ਸਾਡਾ ਇਹ ਕਸੂਰ ਹੈ ਕਿ ਅਸੀਂ ਪੰਜਾਬ ਚੁਣਿਆ ਰਹਿਣ ਵਾਸਤੇ? ਸਾਡਾ ਇਹ ਕਸੂਰ ਹੈ ਕਿ ਅਸੀਂ ਇੰਨੇ ਪੜ੍ਹੇ ਲਿਖੇ ਵਰਗ ਹਾਂ, ਅਸੀਂ ਅਨਪੜ੍ਹ ਨਹੀਂ? ਸਾਡਾ ਇਹ ਕਸੂਰ ਹੈ? ਇਹ ਸਰਕਾਰ ਸੋਸ਼ਲ ਮੀਡੀਆ ਦੀ ਸਰਕਾਰ ਹੈ, ਸੋਸ਼ਲ ਮੀਡੀਆ ਤੇ ਦਿਖਾਉਂਦੀ ਹੈ ਆਪਣੇ ਆਪ ਨੂੰ, ਉਹ ਸਰਕਾਰ ਇਹ ਨਹੀਂ ਹੈਗੀ। ਇਹ ਸਰਕਾਰ ਦਾ ਨੰਗਾ ਚਿਹਰਾ ਦੇਖੋ, ਦੇਖੋ ਪੰਜਾਬ ਦੇ ਲੋਕੋ, ਦੇਖੋ, ਇਹ ਨੰਗਾ ਚਿਹਰਾ ਹੈ, ਇਹ ਪੰਜਾਬ ਸਰਕਾਰ ਦਾ ਨੰਗਾ ਚਿਹਰਾ ਤੁਸੀਂ ਦੇਖ ਸਕਦੇ ਹੋ। ਜੋ ਵਾਅਦੇ ਕਰਦੀ ਹੈ, ਉਹਨਾਂ ਦੇ ਵਿੱਚੋਂ ਕੋਈ ਵਾਅਦੇ ਤੇ ਪੂਰੀ ਨਹੀਂ ਉਤਰਦੀ।
ਸਰਕਾਰ ਤਾਂ ਕਹਿੰਦੀ ਹੈ ਲੋਕ ਬਾਗੋ ਬਾਗ ਆ, ਸਾਡੇ ਤੋਂ ਖੁਸ਼ ਆ, ਵੋਟ ਲੈ ਕੇ।
ਬਾਈ ਬਾਗੋ ਬਾਗ ਨਹੀਂ, ਲੋਕ ਬਹੁਤ ਦੁਖੀ ਨੇ, ਬਹੁਤ ਜ਼ਿਆਦਾ ਦੁਖੀ ਨੇ। ਸ਼ਬਦਾਂ ਦੇ ਵਿੱਚ ਆਪਣਾ ਦੁੱਖ ਬਿਆਨ ਨਹੀਂ ਕਰ ਸਕਦੇ। ਪਰ ਸਰ ਫਰਕ ਸਿਰਫ ਇੰਨਾ ਹੈ ਕਿ ਦੁਖੀ ਲੋਕਾਂ ਨੂੰ ਇਹ ਕੈਮਰੇ ਦੇ ਉੱਪਰ ਆਉਣ ਨਹੀਂ ਦਿੰਦੇ। ਇਹ ਸਿਰਫ ਜੋ ਲੋਕਾਂ ਨੂੰ ਜਿਹੜੇ ਇਹਨਾਂ ਦੇ ਖਰੀਦੇ ਹੋਏ ਨੇ, ਉਹਨਾਂ ਨੂੰ ਕੈਮਰੇ ਤੇ ਆਉਣ ਦਿੰਦੇ ਆ। ਇਸੇ ਲਈ ਸੋਸ਼ਲ ਮੀਡੀਆ ਸਰਕਾਰ ਹੈ, ਇਹ ਲੋਕਾਂ ਦੀ ਸਰਕਾਰ ਨਹੀਂ ਹੈਗੀ।
ਇਹ ਜੇ ਲੋਕ ਖੁਸ਼ ਹੋਣ ਤਾਂ ਇਹਨਾਂ ਦੀਆਂ ਰੈਲੀਆਂ 'ਚ ਕਿਉਂ ਆਉਣ? ਅੱਜ ਕਿਸਾਨ ਯੂਨੀਅਨ ਦਾ ਧਰਨਾ, ਡੀਟੀਐਫ ਦਾ ਧਰਨਾ, ਮੈਰੀਟੋਰੀਅਸ ਯੂਨੀਅਨ ਦਾ ਧਰਨਾ, 1158 ਯੂਨੀਅਨ ਦਾ ਧਰਨਾ, ਇੰਨੀਆਂ ਯੂਨੀਅਨਾਂ ਦਾ ਧਰਨਾ ਕਿਉਂ ਆ ਜੇ ਲੋਕ ਖੁਸ਼ੀ ਨੇ? ਕਿਉਂਕਿ ਇਹਨਾਂ ਨੇ ਵੀ ਉਹੀ ਕੁਝ ਕੀਤਾ ਜੋ ਪਿਛਲੀਆਂ ਸਰਕਾਰਾਂ ਨੇ ਕੀਤਾ ਸੀ। ਇਹ ਕਹਿੰਦੇ ਨੇ ਵੀ ਪੁਰਾਣੀਆਂ ਸਰਕਾਰਾਂ ਨੇ 70 ਸਾਲ 'ਚ ਕੀ ਕੀਤਾ, ਅਸੀਂ ਦਿਨਾਂ 'ਚ ਠੀਕ ਕਰ ਦਾਂਗੇ। ਅਸੀਂ ਇਹਨਾਂ ਨੂੰ ਸਵਾਲ ਪੁੱਛਣ ਆਏ ਆ ਵੀ ਤੁਸੀਂ 2.5 ਸਾਲਾਂ 'ਚ ਕੀ ਕੀਤਾ? ਜਿਹੜੀ ਭਰਤੀ ਡਬਲ ਬੈਂਚ ਤੋਂ ਅਸੀਂ ਕੇਸ ਜਿੱਤ ਚੁੱਕੇ ਆ, ਉਸ ਭਰਤੀ ਪੂਰੀ ਕਰਨ ਦੀ ਇਹਦੀ ਹਿੰਮਤ ਨਹੀਂ ਹੈਗੀ। ਹੋਰ ਇਹ ਲੋਕਾਂ ਦਾ ਕੀ ਕੰਮ ਕਰਨਗੇ? ਆਪਦੇ ਪੱਲੋਂ ਇਹਨਾਂ ਨੇ ਕੋਈ ਰੁਜ਼ਗਾਰ ਨਹੀਂ ਦਿੱਤਾ। ਜਿਹੜਾ ਰੁਜ਼ਗਾਰ ਸਾਨੂੰ 3 ਸਾਲ ਪਹਿਲਾਂ ਮਿਲਿਆ ਹੋਇਆ ਸੀ, ਉਹ ਰੁਜ਼ਗਾਰ ਵੀ ਸਾਡੇ ਤੋਂ ਖੋਇਆ ਜਾ ਰਿਹਾ। ਸਾਡੇ ਹੀ ਨਾਲ ਦੇ 600 ਬੰਦੇ ਇੱਕ ਮਹੀਨਾ ਪਹਿਲਾਂ ਜੁਆਇਨ ਕਰ ਚੁੱਕੇ ਨੇ ਤੇ ਅਸੀਂ ਬਾਹਰ ਬੈਠੇ ਸੜਕਾਂ ਤੇ ਇਹਨਾਂ ਦੇ ਡੰਡੇ ਖਾ ਰਹੇ ਹਾਂ। ਇਹ ਸਿੱਖਿਆ ਕ੍ਰਾਂਤੀ ਆ? ਅਸੀਂ ਇਹ ਮੁੱਖ ਮੰਤਰੀ ਨੂੰ ਅੱਜ ਪੁੱਛਣ ਆਏ ਆ। ਇਹ ਵਾਅਦੇ ਕਰੀ ਜਾਂਦਾ, ਚੁਟਕਲੇ ਸੁਣਾਈ ਜਾਂਦਾ, ਪਰ ਸਾਡੀ ਗੱਲ ਨਹੀਂ ਸੁਣਦਾ ਹੈਗਾ। ਅੱਜ ਵੀ 2 ਮਿੰਟ 'ਚ ਕੀ ਜਵਾਬ ਦਊਗਾ ਇਹ ਸਾਨੂੰ? 25 ਸਤੰਬਰ ਨੂੰ ਇਹ ਮੀਟਿੰਗ ਕਰਕੇ ਕਹਿੰਦਾ ਸੀ ਵੀ 3 ਦਿਨਾਂ 'ਚ ਭਰਤੀ ਪੂਰੀ ਕਰ ਦੂੰਗਾ। ਅੱਜ ਤੁਸੀਂ ਦੇਖ ਲਓ ਵੀ ਨਵੰਬਰ ਸਾਰਾ ਲੰਘਣ ਵਾਲਾ ਹੋ ਗਿਆ, ਪਰ ਇਹਨਾਂ ਦੀ ਬਿਊਰੋਕ੍ਰੇਸੀ, ਇਹਨਾਂ ਦਾ ਸਿੱਖਿਆ ਮੰਤਰੀ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ ਹੈਗਾ। ਸਾਨੂੰ ਆਪਣੀ ਗੱਲ ਕਹਿਣ ਲਈ ਇਹਨਾਂ ਦੀ ਰੈਲੀ 'ਚ ਆਉਣਾ ਪਿਆ ਤੇ ਰੈਲੀ ਵਿੱਚ ਵੀ ਤੁਹਾਡੇ ਸਾਹਮਣੇ ਸਾਡੇ ਨਾਲ ਕੀ ਸਲੂਕ ਕੀਤਾ ਜਾ ਰਿਹਾ। ਜੇ ਇਸ ਮੁੱਖ ਮੰਤਰੀ ਦੀ ਹਿੰਮਤ ਹੁੰਦੀ
ਇਹਨਾਂ ਨੂੰ ਇਹ ਪੁੱਛੋ, ਇਹਨਾਂ ਨੂੰ ਇਹ ਪੁੱਛੋ ਵੀ ਇਹ ਹਾਈ ਕੋਰਟ ਦਾ ਆਰਡਰ ਪੂਰਾ ਕਿਉਂ ਨਹੀਂ ਕਰ ਰਹੇ? ਜਦੋਂ ਹਾਈ ਕੋਰਟ ਨੇ ਕਿਹਾ ਕਿ ਇਹਨਾਂ ਸਾਰਿਆਂ ਨੂੰ ਨਿਯੁਕਤੀ ਪੱਤਰ ਦੇ ਕੇ ਕਾਲਜਾਂ ਦੇ ਵਿੱਚ ਵਾੜੋ, ਤੇ ਹਾਈ ਕੋਰਟ ਦਾ ਆਰਡਰ ਵੀ ਨਹੀਂ ਮੰਨਦੇ। ਇਹ ਹਾਈ ਕੋਰਟ ਤੋਂ ਉੱਪਰ ਹੋ ਗਏ। ਇਹਨਾਂ ਨੂੰ ਇਹ ਸਵਾਲ ਪੁੱਛੋ।
ਅੱਜ
ਸਾਡੇ ਕਿਸਾਨ ਯੂਨੀਅਨ ਵਾਲੇ ਪਿਓ ਦਾਦੇ ਜਿਹੜੇ ਸਾਡੀ ਹਮਾਇਤ ਤੇ ਆਏ ਆ, ਸਾਡੇ ਸਾਹਮਣੇ ਬੈਠੇ, ਉਹਨਾਂ ਨੂੰ ਉਠਾਉਣ ਵਾਸਤੇ ਵੀ ਉਹ ਦੇਖੋ ਪੁਲਿਸ ਦਾ ਪ੍ਰਸ਼ਾਸਨ ਦਾ ਜ਼ਬਰ ਦੇਖੋ, ਉਹ ਦੇਖੋ, ਉਠਾਉਣ ਵਾਸਤੇ ਸੱਦਿਆ ਹੋਇਆ ਸਾਰਿਆਂ ਨੂੰ।